ਗਏ ਆ। ਸਾਨੂੰ ਉਮੀਦ ਸੀ ਵੀ ਜਾਂ ਸਾਨੂੰ ਪਤਾ ਲੱਗ ਗਿਆ ਵੀ ਤਬੀਅਤ ਖਰਾਬ ਹੈ, ਫਿਰ ਸਾਨੂੰ ਪਤਾ ਚੱਲਿਆ ਵੀ ਠੀਕ ਹੋ ਗਿਆ, ਸਾਨੂੰ ਬਹੁਤ ਖੁਸ਼ੀ ਹੋਈ ਜੀ। ਅੱਜ ਤਾਂ ਜੀ ਨਾ ਹੋਇਆ ਵਰਗਾ ਸਾਨੂੰ ਦੁੱਖ ਲੱਗਿਆ ਜੀ, ਬਹੁਤ ਮਹਿਸੂਸ ਹੋ ਰਿਹਾ ਜੀ। ਸਾਨੂੰ ਉਮੀਦ ਸੀ ਜ਼ਰੂਰ ਆਉਣਗੇ।
ਜੋ ਸਾਡੇ ਧਰਮਿੰਦਰ ਜੀ ਸੀਗੇ ਵੀ ਇਸ ਸਾਡੇ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਕਹਿ ਗਏ ਨੇ ਅੱਜ। ਉੱਨੀ ਸੌ ਸੱਠ ਦੇ ਵਿੱਚ ਬਾਲੀਵੁੱਡ ਦੇ ਵਿੱਚ ਐਂਟਰੀ ਕੀਤੀ ਅਤੇ ਉਹਨਾਂ ਦਾ ਸੁਪਨਾ ਸੀਗਾ ਕਿ ਮੈਂ ਫਿਲਮਾਂ ਦੇ ਵਿੱਚ ਜਾ ਕੇ ਵੀ ਆਪਣਾ ਜੋ ਵੀ ਹੈ ਮੇਰਾ ਆਪਣਾ ਕੰਮ ਕਰਨਾ ਚਾਹੁੰਦੇ ਸੀ ਉਹ।
ਜੀ
ਸਾਹਨੇਵਾਲ ਦਾ ਨਾਮ ਰੋਸ਼ਨ ਉਹਨਾਂ ਤੋਂ ਨਾਂ 'ਤੇ ਜਾਣਿਆ ਜਾਂਦਾ ਵਾ ਵੀ ਸਾਡਾ ਜਿਹੜਾ ਸਾਡਾ ਸਾਹਨੇਵਾਲ ਆ, ਇਹ ਉਹਨਾਂ ਦੀ ਦੇਣ ਆ ਵੀ ਸਾਡਾ ਸਾਹਨੇਵਾਲ ਦੀ ਪਹਿਚਾਣ ਉਹਨਾਂ ਦੇ ਨਾਮ ਤੋਂ ਹੀ ਆ।
ਜੀ ਜੀ ਹੋਇਆ ਸੀ ਤੇ ਕਿਸ ਤਰ੍ਹਾਂ ਦਾ ਉਹ ਅ, ਘਰ ਸੀ, ਉਸ ਘਰ ਦੇ ਵਿੱਚ ਅ, ਕਿਸ ਅ, ਕਮਰੇ ਦੇ ਵਿੱਚ ਰਹਿ ਰਹੇ ਸੀ। ਦੇਖ ਸਕਦੇ ਹੋ ਕਿ ਅ, ਕਿ- ਕਿੱਥੋਂ ਉਸ ਸਫ਼ਰ ਦੀ ਸ਼ੁਰੂਆਤ ਹੁੰਦੀ ਹੈ। ਤੁਸੀਂ ਦੇਖ ਰਹੇ ਹੋ Punjab A M P M। ਅੱਜ ਅਸੀਂ ਆਏ ਹਾਂ ਸਾਹਨੇਵਾਲ ਦੇ ਵਿੱਚ, ਧਰਮਿੰਦਰ ਦਾ ਉਹ ਘਰ ਜਿੱਥੋਂ ਦੀ ਇਹ ਸਫ਼ਰ ਸ਼ੁਰੂ ਹੋਇਆ ਸੀ ਇੱਕ ਅ, ਮਹਾਨਾਇਕ ਦਾ। ਤਸਵੀਰਾਂ ਮੇਰੇ ਪਿੱਛੇ ਦੇਖ ਸਕਦੇ ਹੋ। ਹਾਲਾਂਕਿ ਇਹ ਘਰ ਜੋ ਕਿ ਹੁਣ ਰੈਨੋਵੇਟ ਹੋ ਚੁੱਕਿਆ ਵਾ, ਪਰ ਅ, ਯਾਦਾਂ ਜੋ ਧਰਮਿੰਦਰ ਦੀਆਂ ਅਜੇ ਵੀ ਇਸ ਘਰ ਦੇ ਵਿੱਚ ਜਿਉਂਦੀਆਂ ਨੇ ਅਤੇ ਅ, ਜੋ ਘਰ ਦੇ ਮਾਲਕ ਨੇ ਉਹਨਾਂ ਵੱਲੋਂ ਜੋ ਅਜੇ ਵੀ ਅ, ਘਰ ਦਾ ਨਾਮ ਜੋ ਕਿ ਧਰਮਿੰਦਰ ਹਾਊਸ ਹੀ ਰੱਖਿਆ ਗਿਆ ਵਾ। ਹਾਲਾਂਕਿ ਅੱਜ ਦੇ ਜ਼ਮਾਨੇ ਦੇ ਵਿੱਚ ਲੋਕ ਅ, ਘਰ ਦੇ ਅ, ਨਾਮ ਨੂੰ ਲੈ ਕੇ, ਘਰ ਦੀ ਨੇਮ ਪਲੇਟ ਨੂੰ ਲੈ ਕੇ ਬਹੁਤ ਅ, ਸੋਚ ਵਿਚਾਰ ਕਰਦੇ ਨੇ, ਪਰ ਇਹ ਘਰ ਜੋ ਕਿ ਅੱਜ ਵੀ ਧਰਮਿੰਦਰ ਦੇ ਘਰ ਦੇ ਨਾਮ ਤੇ ਹੀ ਅ, ਚੱਲ ਰਿਹਾ ਵਾ। ਉਹ ਤਸਵੀਰਾਂ ਜੋ ਕਿ ਦੇਖ ਸਕਦੇ ਹੋ ਕਿ ਉਹ ਘਰ ਹੈ ਅ, ਜਿਸ ਘਰ ਤੋਂ ਸਫ਼ਰ ਸ਼ੁਰੂ ਹੁੰਦਾ ਵਾ ਸਦੀ ਦੇ ਇੱਕ ਅ, ਮਹਾਨਾਇਕ ਦਾ, ਧਰਮਿੰਦਰ, ਜੋ ਕਿ ਅ, ਬਾਲੀਵੁੱਡ ਦੇ ਕਹਿ ਸਕਦੇ ਆ ਕਿ ਇੱਕ ਅਜਿਹਾ ਅ, ਸਿਤਾਰਾ ਜੋ ਕਦੇ ਵੀ ਅ, ਬੁਝੇਗਾ ਨਹੀਂ ਜਾਂ ਫਿਰ ਕਦੇ ਵੀ ਉਹ ਇਸ ਅ, ਦੁਨੀਆ ਦੇ ਵਿੱਚ ਭੁਲਾਇਆ ਨਹੀਂ ਜਾ ਸਕਦਾ। ਇਹ ਤਸਵੀਰਾਂ ਨੇ ਅ, ਜੋ ਕਿ Ludhiana ਸ਼ਹਿਰ ਦੇ ਨਜ਼ਦੀਕ ਸਾਹਨੇਵਾਲ ਇਲਾਕੇ ਦੀਆਂ ਨੇ ਔਰ ਅ, ਇਹ ਤਸਵੀਰਾਂ ਦੇ ਵਿੱਚ ਜੋ ਅ, ਤੁਹਾਨੂੰ ਦਿਖਾ ਰਹੇ ਹਾਂ ਅਸੀਂ ਅ, ਉਹਨਾਂ ਦਾ ਪਿੰਡ, ਉਹਨਾਂ ਦਾ ਇਹ ਇਲਾਕਾ ਔਰ ਗੱਲਬਾਤ ਕਰਦੇ ਹਾਂ ਇਸ ਅ, ਘਰ ਦੇ ਵਿ- ਜੋ ਹੁਣ ਇਸ ਵਕਤ ਮਾਲਕ ਨੇ। ਅ, ਜੀ, ਅ, ਪਹਿਲਾਂ ਨਾਮ ਦੱਸਿਓ ਜੀ ਆਪਣਾ।
ਮਨਜੀਤ ਕੌਰ ਜੀ।
ਜੀ, ਸੋ ਇਹ ਘਰ ਨੂੰ ਅੱਜ ਵੀ ਤੁਸੀਂ ਧਰਮਿੰਦਰ ਦਾ ਹਾਊਸ ਲਿਖਿਆ ਹੋਇਆ ਵਾ।
ਏਦਾਂ ਹੀ ਰਹੂਗਾ ਜੀ।
ਜੀ।
ਐਦਾਂ ਹੀ ਰਹੂਗਾ ਜੀ।
ਜੀ।
ਸਾਨੂੰ ਤਾਂ ਅੱਜ ਅੱਜ ਸਾਰੇ ਸਾਹਨੇਵਾਲ ਨੂੰ ਬਹੁਤ ਘਾਟਾ ਪਿਆ ਜੀ। ਸਾਨੂੰ ਤਾਂ ਅੱਜ ਨਾ ਹੋਇਆ ਵਰਗਾ ਘਾਟਾ ਜੀ, ਅੱਜ ਸਾਨੂੰ ਬਹੁਤ ਦੁੱਖ ਲੱਗਿਆ ਜੀ।
ਜੀ, ਕਿਵੇਂ ਦਾ ਲੱਗਦਾ ਹੈ ਧਰਮਿੰਦਰ?
ਉਮੀਦ ਸੀ ਵੀ ਜ਼ਰੂਰ ਆਉਣਗੇ, ਜ਼ਰੂਰ ਆਉਣਗੇ, ਮੀ- ਠੀਕ ਹੋ ਗਏ ਜ਼ਰੂਰ ਆਉਣਗੇ। ਜਾਂ ਸਾਨੂੰ ਅੱਜ ਪਤਾ ਲੱਗਿਆ ਜੀ, ਅੱਜ ਤਾਂ ਜੀ ਸਾਰੇ ਸਾਹਨੇਵਾਲ ਨੂੰ ਬਹੁਤ ਘਾਟਾ ਪਿਆ ਜੀ।
ਬਿਲਕੁਲ ਬਿਲਕੁਲ।
ਹਾਂਜੀ।
ਅ, ਜਿਸ ਤਰ੍ਹਾਂ ਇਸ ਘਰ ਨੂੰ ਅ, ਤੁਸੀਂ ਕਦੋਂ ਖਰੀਦਿਆ ਸੀਗਾ? ਅ, ਜੀ।
ਦੋ ਕੁ ਸਾਲ ਹੋ ਗਏ ਜੀ। ਹਾਂਜੀ।
ਅ, ਸੋ ਕਿਵੇਂ ਲੱਗਦਾ ਹੈ ਉਸੇ ਘਰ ਦੇ ਵਿੱਚ ਰਹਿਣਾ ਜਿਸ ਘਰ ਦੇ ਵਿੱਚ ਧਰਮਿੰਦਰ ਰਹੇ ਜੀ?
ਆਹ ਮੁੰਡਾ ਆ ਗਿਆ ਜੀ।
ਜੀ।
ਹਾਂਜੀ, ਇਸ ਨੇ ਖਰੀਦਿਆ ਜੀ।
ਜੀ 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 ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਕਿਵੇਂ ਲੱਗਦਾ ਹੈ ਇਸ ਘਰ ਦੇ ਵਿੱਚ ਰਹਿਣਾ, ਅ, ਕਿਉਂਕਿ ਇਸੇ ਘਰ ਦੇ ਵਿੱਚ ਖੁਦ ਧਰਮਿੰਦਰ ਰਹੇ ਨੇ, ਇੱਥੋਂ ਸਫ਼ਰ ਸ਼ੁਰੂ ਕੀਤਾ ਉਹਨਾਂ ਨੇ?
ਹਾਂਜੀ, ਸ- ਆਏ ਜੀ ਬ- ਬਹੁਤ ਵੀ ਜਾਂ ਸਾਨੂੰ ਮਿਲ ਕੇ ਗਏ ਆ, ਫਿਰ ਜਾ ਕੇ ਲੰਬੜ ਦੇ ਦੁਕਾਨ ਤੇ ਗਏ ਆ, ਸਾਰਿਆਂ ਨੂੰ ਮਿਲ ਕੇ ਗਏ ਆ। ਸਾਨੂੰ ਉਮੀਦ ਸੀ ਵੀ ਜਾਂ ਸਾਨੂੰ ਪਤਾ ਲੱਗ ਗਿਆ ਵੀ ਤਬੀਅਤ ਖਰਾਬ ਹੈ, ਫਿਰ ਸਾਨੂੰ ਪਤਾ ਚੱਲਿਆ ਵੀ ਠੀਕ ਹੋ ਗਿਆ, ਸਾਨੂੰ ਬਹੁਤ ਖੁਸ਼ੀ ਹੋਈ ਜੀ।
ਜਦ ਸਾਨੂੰ ਅੱਜ ਪਤਾ ਚੱਲਿਆ ਜੀ, ਅੱਜ ਸਾਨੂੰ ਬਹੁਤ ਦੁੱਖ ਲੱਗਿਆ ਜੀ, ਸਾਰਾ ਸਾਹਨੇਵਾਲ ਨੂੰ ਬਹੁਤ ਦੁੱਖ ਲੱਗਿਆ ਜੀ। ਹਾਂਜੀ।
ਮਨ ਉਦਾਸ ਹੁੰਦਾ ਵਾ, ਇੱਕ ਉਮੀਦ ਸੀ ਮਿਲਣ ਦੀ।
ਹਾਂਜੀ, ਅੱਜ ਤਾਂ ਜੀ ਨਾ ਹੋਇਆ ਵਰਗਾ ਸਾਨੂੰ ਦੁੱਖ ਲੱਗਿਆ ਜੀ, ਬਹੁਤ ਮਹਿਸੂਸ ਹੋ ਰਿਹਾ ਜੀ। ਸਾਨੂੰ ਉਮੀਦ ਸੀ ਜ਼ਰੂਰ ਆਉਣਗੇ। ਹਾਂਜੀ।
ਜੀ, ਸੋ ਅ, ਬਿਲਕੁਲ ਅ, ਜੋ ਇਸ ਵਕਤ ਮੌਜੂਦ ਨੇ ਅ, ਘਰ ਜਿਨ੍ਹਾਂ ਨੇ ਖਰੀਦਿਆ ਸੀਗਾ, ਅ, ਜੀ ਥੋੜਾ ਦੱਸੋ ਇਸ ਘਰ ਨੂੰ ਖਰੀਦਿਆ, ਉਸ ਸਫ਼ਰ ਬਾਰੇ ਥੋੜਾ ਦੱਸੋ।
ਭਾਜੀ ਨਾ ਅੱਜ ਪਤਾ ਲੱਗਿਆ, ਬੜੀ ਦੁਖਦਾਈ ਖਬਰ ਸੁਣਨ ਨੂੰ ਮਿਲੀ ਹੈ ਕਿ ਜੋ ਸਾਡੇ ਧਰਮਿੰਦਰ ਜੀ ਸੀਗੇ ਵੀ ਇਸ ਸਾਡੇ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਕਹਿ ਗਏ ਨੇ ਅੱਜ ਤੇ ਬੜੀ ਦੁੱਖ ਦੀ ਗੱਲ ਆ ਵੀ ਆਹ ਦੇਖੋ, ਆਹ ਇਹਨਾਂ ਦਾ ਸੀਗਾ ਘਰ।
ਜੀ। ਬਿਲਕੁਲ।
ਇਹੀ ਘਰ ਦੇ ਵਿੱਚ ਸੀਗੇ, ਉਹਨਾਂ ਨੇ ਆਪਣਾ ਬਚਪਨ ਇੱਥੇ ਹੀ ਆਪਣਾ ਬਚਪਨ ਬਿਤਾਇਆ
ਜੀ।
ਇਸ ਘਰ ਤੋਂ ਹੀ ਉਹ ਆਪਣੇ ਬਾਲੀਵੁੱਡ ਦੇ ਵਿੱਚ ਗਏ, ਇੱਥੇ ਹੀ ਉਹ ਆਪਣੇ ਪੜ੍ਹੇ, ਇਸ ਘਰ ਦੇ ਵਿੱਚ ਹੀ ਰਹੇ। ਉਹਨਾਂ ਦੇ ਪਿਤਾ ਜੀ ਵੀ ਇੱਥੇ ਘਰ ਦੇ ਬੈਕ ਸਾਈਡ ਸਕੂਲ ਆ ਉੱਥੇ ਇਹ ਪੜ੍ਹਾਉਂਦੇ ਸੀਗੇ ਉਹਦੇ ਪਿਤਾ ਜੀ, ਤੇ ਆਪ ਵੀ ਉਹੀ ਸਕੂਲ ਦੇ ਵਿੱਚ ਪੜ੍ਹਦੇ ਸੀਗੇ ਤੇ ਬਸ ਉੱਨੀ ਸੌ ਪੈਂਤੀ ਦਾ ਉਹਨਾਂ ਦਾ ਜਨਮ ਆ ਜੀ ਭਾਜੀ।
ਜੀ, ਜੀ। ਬਿਲਕੁਲ।
ਤੇ ਉੱਨੀ ਸੌ ਸੱਠ ਦੇ ਵਿੱਚ ਉਹਨਾਂ ਨੇ ਬਾਲੀਵੁੱਡ ਦੇ ਵਿੱਚ ਐਂਟਰੀ ਕੀਤੀ।
ਜੀ ਬਿਲਕੁਲ।
ਉੱਨੀ ਸੌ ਸੱਠ ਦੇ ਵਿੱਚ ਬਾਲੀਵੁੱਡ ਦੇ ਵਿੱਚ ਐਂਟਰੀ ਕੀਤੀ ਤੇ ਉਹਨਾਂ ਦਾ ਸੁਪਨਾ ਸੀਗਾ ਕਿ ਮੈਂ ਫਿਲਮਾਂ ਦੇ ਵਿੱਚ ਹੀ ਜਾ ਕੇ ਵੀ ਆਪਣਾ ਜੋ ਵੀ ਹੈ ਮੇਰਾ ਆਪਣਾ ਕੰਮ ਕਰਨਾ ਚਾਹੁੰਦੇ ਸੀ ਉਹ।
ਜੀ ਜੀ।
ਤੇ ਜਿਵੇਂ ਵੀ ਬਸ ਕਾਫੀ ਕੁਛ ਦਿਨਾਂ ਤੋਂ ਪਹਿਲਾਂ ਉਹ ਬਿਮਾਰ ਸੀਗਾ, ਚੱਲ ਰਹੇ ਸੀਗੇ, ਉਹਨਾਂ ਦਾ ਇਲਾਜ ਹਸਪੀਟਲ ਦੇ ਵਿੱਚ, ਬੰਬੇ ਦੇ ਹਸਪੀਟਲ 'ਚ ਹੋ ਰਿਹਾ ਸੀਗਾ
ਜੀ।
ਤੇ ਚਲੋ ਵੀ ਇੱਕ ਤਰ੍ਹਾਂ ਦੇ ਤੰਦਰੁਸਤੀ ਚਾਹੁੰਦੇ ਸੀ, ਚਲੋ ਪਰਮਾਤਮਾ ਉਹਨਾਂ ਨੂੰ ਤੰਦਰੁਸਤੀ ਰੱਖੇ।
ਜੀ।
ਤੇ ਅੱਜ ਜਦੋਂ ਬੜੀ ਮੰਦਭਾਗੀ ਖਬਰ ਸੁਣਨ ਨੂੰ ਸਵੇਰੇ ਮਿਲੀ ਕਿ ਉਹ ਸਾਡੇ ਵਿੱਚ ਨਹੀਂ ਰਹੇ, ਤਾਂ ਬੜਾ ਦੁੱਖ ਦੀ ਗੱਲ ਆ, ਸਾਨੂੰ ਬੜਾ ਦੁੱਖ ਲੱਗਿਆ ਕਿਉਂਕਿ ਜਿਹੜਾ ਸਾਡਾ ਨਾ ਸਾਹਨੇਵਾਲ ਦਾ ਨਾਮ ਆ ਰੋਸ਼ਨ ਆ, ਉਹਨਾਂ ਤੋਂ ਨਾਂ ਤੇ ਜਾਣਿਆ ਜਾਂਦਾ ਵਾ ਵੀ ਸਾਡਾ ਜਿਹੜਾ ਸਾਡਾ ਸਾਹਨੇਵਾਲ ਆ, ਇਹ ਉਹਨਾਂ ਦੀ ਦੇਣ ਆ ਵੀ ਸਾਡਾ ਸਾਹਨੇਵਾਲ ਦੀ ਪਹਿਚਾਣ ਉਹਨਾਂ ਦੇ ਨਾਮ ਤੋਂ ਹੀ ਆ।
ਜੀ। ਜੀ। ਜੀ।
ਤੁਸੀਂ ਜਿਹਨੂੰ ਇੱਥੇ ਮਰਜ਼ੀ ਕਿਸੇ ਬੱਚੇ ਨੂੰ ਪੁੱਛ ਲਓ, ਉਹ ਤੁਹਾਨੂੰ ਸਾਰਾ ਦੱਸਣਗੇ ਵੀ ਸਾਹਨੇਵਾਲ, ਸਾ- ਆਪੇ ਤੁਹਾਨੂੰ ਕਹਿਣਗੇ ਵੀ ਸਾਹਨੇਵਾਲ ਧਰਮਿੰਦਰ ਦਾ ਪਿੰਡ ਆ ਸਾਡੇ ਦਾ।
ਬਿਲਕੁਲ,
ਸਾਡੀ ਪਹਿਚਾਣ ਹੀ ਉਹ ਧਰਮਿੰਦਰ ਭਾਈ ਦੀ ਦੇਣ ਤੋਂ ਹੀ ਆ।
ਬਿਲਕੁਲ।
ਮੈਂ ਦੇਖੋ ਘਰ ਇਹ ਜ਼ਰੂਰ ਲਿਆ, ਘਰ ਬਣਾਇਆ ਤਾਂ, ਪਰ ਮੈਂ ਉਹਨਾਂ ਦਾ ਨਾਂ ਹੀ ਰੱਖਿਆ। ਚਲੋ ਮੈਂ ਲਿਆ ਆਪ ਹੀ ਆ ਚਲੋ ਤੇ ਮੈਂ ਨਾਮ ਉਹਨਾਂ ਦਾ ਹੀ ਰੱਖਿਆ ਵਾ ਵੀ ਉਹਨਾਂ ਦੇ ਨਾਂ ਹੀ ਤੋਂ ਇਹ ਜਾਣਿਆ ਜਾਊਗਾ।
ਜੀ, ਬਿਲਕੁਲ।
ਤੇ ਮੈਂ ਉਹਨਾਂ ਦੇ ਪੁਰਾਣੇ ਮਕਾਨ ਦੀ ਫੋਟੋ ਵੀ ਲਾਈ ਹੋਈ ਆ ਮੈਂ ਵੀ ਯਾਨੀ ਕਿ ਬਹੁਤ ਲੋਕ ਦੂਰੋਂ ਦੂਰੋਂ ਆਉਂਦੇ ਨੇ ਵੀ ਕਿਸੇ ਨੂੰ ਮਹਿਸੂਸ ਨਾ ਹੋਵੇ ਵੀ ਇਹ ਘਰ ਪਹਿਲਾਂ ਕਿੱਦਾਂ ਦਾ ਸੀ, ਕਿਵੇਂ ਹੋ ਗਿਆ।
ਜੀ। ਜੀ।
ਮੈਂ ਉਹਨਾਂ ਦੇ ਦੇਖੋ ਪੁਰਾਣੇ ਮਕਾਨ ਦੀ ਫੋਟੋ ਲਾਈ ਆ, ਨਾਮ ਉਹਨਾਂ ਦਾ ਹੀ ਰੱਖਿਆ।
ਧਰਮਿੰਦਰ ਹਾਊਸ।
ਹਾਂਜੀ, ਧਰਮਿੰਦਰ ਹਾਊਸ ਦੇ ਨਾਮ ਤੋਂ ਹੀ ਇਹ ਜਾਣਿਆ ਜਾਊਗਾ ਇਹ ਉੱਦਾਂ ਹੀ ਨਾਮ ਇਹਦਾ ਚੱਲੂਗਾ।
ਜੀ। ਬਿਲਕੁਲ।
ਕੋਈ ਇੱਦਾਂ ਦੇ ਸਾਨੂੰ ਉਹ ਨਹੀਂ ਕਿ ਉਹੀ ਨਾਮ ਤੋਂ ਇਹ ਜਾਣਿਆ ਜਾਊਗਾ।
ਜੀ।
ਬਸ ਅੱਜ ਇਹ ਬੜੀ ਇਹੀ ਗੱਲ ਦਾ ਦੁੱਖ ਲੱਗਿਆ ਵਾ ਵੀ ਅੱਜ ਇਹ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ।
ਜੀ। ਅ, ਸੋ ਅ, ਆਉਂਦੇ ਰਹਿੰਦੇ ਸੀਗੇ ਇੱਥੇ, ਅ, ਕਦੀ ਮੁਲਾਕਾਤ ਹੋਈ ਤੁਹਾਡੀ?
ਦੋ ਹਜ਼ਾਰ ਗਿਆਰਾਂ ਦੇ ਵਿੱਚ, ਗਿਆਰਾਂ ਜਾਂ ਬਾਰਾਂ ਦੇ ਵਿੱਚ ਸਮਥਿੰਗ ਉਹ ਆਏ ਸੀਗੇ।
ਓਕੇ।
ਤਾਂ ਸਭ ਤੋਂ ਪਹਿਲਾਂ ਉਹਨਾਂ ਨੇ ਇੱਥੇ ਆਪਣੇ ਸਾਡੇ ਡੇਰਾ ਵਾ ਸਾਡੇ ਮਹੰਤਾਂ ਦਾ, ਇੱਥੇ ਆ ਕੇ ਉਹਨਾਂ ਨੇ ਮੱਥਾ ਵਗੈਰਾ ਟੇਕਿਆ ਅਤੇ ਫਿਰ ਉਹ ਆਪਣੇ ਇਸ ਘਰ ਦੇ ਵਿੱਚ ਘਰੇ ਆਏ, ਤਾਂ ਸਾਡੇ ਜਿਹੜੇ ਗਲੀ ਦੇ ਵਿੱਚ ਸਾਰਿਆਂ ਨੇ ਉਹਨਾਂ ਦਾ ਸਤਿਕਾਰ ਕੀਤਾ।
ਬਿਲਕੁਲ।
ਤੋਂ ਇੱਥੇ ਆਪਣੇ ਇੱਥੇ ਨਾ ਮੇਨ ਗੇਟ ਹੁੰਦਾ ਸੀ ਪੁਰਾਣਾ ਇੱਥੇ ਗੇਟ ਦੇ ਵਿੱਚ ਸਾਡੇ ਸਾਰੀ ਗਲੀ ਵਾਲਿਆਂ ਨੇ ਉਹਦਾ ਉਹਨਾਂ ਦਾ ਜੀ ਆਇਆਂ ਨੂੰ ਸਵਾਗਤ ਕੀਤਾ, ਰੀਬਨ ਵਗੈਰਾ ਲਾ ਕੇ ਉਹਨਾਂ ਨੂੰ ਅੰਦਰ ਪ੍ਰਵੇਸ਼ ਕੀਤਾ।
ਜੀ, ਜੀ।
ਤਾਂ ਉਹਨਾਂ ਨੇ ਅੰਦਰ ਆਪਣਾ ਦੇਖਿਆ ਵੀ ਮੇਰਾ ਜੋ ਕਮਰਾ ਜਿ ਜਿੱਦਾਂ ਦੇ ਉੱਥੇ ਉਹਨਾਂ ਨੇ ਇੱਥੋਂ ਛੱਡ ਕੇ ਗਏ ਸੀ, ਉਵੇਂ ਦਾ ਉਵੇਂ ਹੀ ਆ। ਤਾਂ ਉਹਨਾਂ ਨੇ ਹੱਥ ਹੁੱਥ ਲਾ ਕੇ ਮਹਿਸੂਸ ਕੀਤਾ ਕਿ ਆਪਣੇ ਬਚਪਨ ਦੀਆਂ ਯਾਦਾਂ ਦੇਖਿਆ, ਤਾਂ ਬੜੇ ਭਾਵੁਕ ਹੋਏ।
ਜੀ ਜੀ।
ਅਤੇ ਫਿਰ ਉਹਨਾਂ ਨੇ ਆਪਣਾ ਇੱਥੇ ਅੰਦਰ ਬੈਠੇ ਅਤੇ ਆਪਣਾ ਕੁਛ ਪਲ ਆਪਣੀਆਂ ਯਾਦਾਂ ਨੂੰ ਮਹਿਸੂਸ ਕੀਤਾ ਕਿ ਮੈਂ ਇੱਥੇ ਹੀ ਆਪਣਾ ਬਚਪਨ ਬਿਤਾਇਆ, ਇੱਥੇ ਹੀ ਰਹਿੰਦਾ ਸੀਗਾ, ਇੱਥੇ ਹੀ ਪਿੱਛੇ ਸਕੂਲ ਆ, ਸਕੂਲ ਦੇ ਵਿੱਚ ਪੜ੍ਹਦਾ ਸੀਗਾ, ਸਕੂਲ ਵੀ ਗਏ।
ਹੂੰ ਜੀ ਬਿਲਕੁਲ।
ਅਤੇ ਬਾਜ਼ਾਰ ਦੇ ਵਿੱਚ ਜੋ ਉਹਨਾਂ ਦੇ ਏਜ ਦੇ ਰਿਕੋਰਡਿੰਗ ਸੱਜਣ ਮਿੱਤਰ ਸੀਗੇ, ਉਹਨਾਂ ਦੀਆਂ ਉਹਨਾਂ ਨੂੰ ਮਿਲੇ ਜੁਲੇ ਮਿਲੇ, ਤਾਂ ਬਸ ਉਹਨਾਂ ਨੂੰ ਬੜੀ ਖੁਸ਼ੀ ਹੋਈ ਕਿ ਮੈਂ ਆਪਣੇ ਪਿੰਡ ਦੇ ਵਿੱਚ ਪਹੁੰਚਿਆ, ਮੈਂ ਹਾਲ ਵਗੈਰਾ ਸਾਰਾ ਕੁਛ ਉਹਨਾਂ ਨੇ ਜਾਣਿਆ।
ਜੀ। ਸੋ ਅਕਸਰ ਅ, ਕਹਿੰਦੇ ਨੇ ਕਿ ਰਾਤ ਨੂੰ ਆਇਆ ਕਰਦੇ ਸੀਗੇ, ਅ, ਇਸ ਧਰਤੀ ਨੂੰ ਆ ਕੇ ਚੁੰਮਦੇ ਸੀ ਤੇ ਸਜਦਾ ਕਰਦੇ ਸੀ, ਇਹ ਆਂਦੇ ਰਹਿੰਦੇ ਸੀ, ਮਿਲਦੇ ਸੀ, ਕਦੇ ਇਸ ਤਰ੍ਹਾਂ ਹੋਇਆ?
ਬਿਲਕੁਲ ਸਹੀ ਆ ਭਾਜੀ। ਇੱਕ ਵਾਰ ਮੈਂ ਮੈਂ ਚਲੋ ਮੈਨੂੰ ਇਹ ਪਤਾ ਨਹੀਂ ਲੱਗਿਆ, ਪਰ ਮੈਂ ਸੁਣਿਆ ਜ਼ਰੂਰ ਸੀ, ਕਹਿੰਦੇ ਰਾਤ ਨੂੰ ਦੋ ਕੁ ਵਜੇ ਉਹ ਆਏ ਤਾਂ ਸਰਦੀਆਂ ਦੇ ਟਾਈਮ ਸੀਗਾ, ਅਤੇ ਰਾਤ ਨੂੰ ਉਹਨਾਂ ਨੇ ਆਪਣਾ ਘਰ ਵਗੈਰਾ ਅਤੇ ਇੱਥੋਂ ਦੇਖ ਕੇ ਗਏ, ਜੋ ਉਹਨਾਂ ਦੇ ਏਜ ਦੇ ਰਿਕੋਰਡਿੰਗ ਸੀਗੇ ਉਹਨਾਂ ਨੂੰ ਮਿਲੇ, ਅਤੇ ਫਿਰ ਮਾਰਕੀਟ ਦੇ ਵਿੱਚ ਆਪਣੇ ਉਹਨਾਂ ਨੂੰ ਜਿਹੜੇ ਦੁਕਾਨਦਾਰਾਂ ਕੋਲ ਉਹਨਾਂ ਕੋਲ ਗਏ ਹੋਏ ਅਤੇ
ਜੀ। ਜੀ। ਜੀ ਜੀ
ਬਸ ਵੀ ਉਹੀ ਚੀਜ਼ ਆ, ਬਸ ਵੀ ਅੱਜ ਸਾਨੂੰ ਦੁੱਖ ਇਸ ਚੀਜ਼ ਦਾ ਵਾ ਵੀ ਸਾਡੇ ਉਹ ਵਿੱਚ ਨਹੀਂ ਰਹੇ ਹੈਗੇ ਸਾਡੇ ਇਸ ਇਸ ਹਾਂ, ਉਹਨਾਂ ਸਾਨੂੰ ਬੜਾ ਦੁੱਖ ਆ ਇਸ ਚੀਜ਼ ਦਾ ਵੀ ਸਾਡੇ ਇਹ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ ਅੱਜ।
ਬਿਲਕੁਲ। ਜੀ।
ਸਾਨੂੰ ਇਹ ਬੜੀ ਇਸ ਚੀਜ਼ ਦਾ ਬਹੁਤ ਦੁੱਖ ਆ ਭਾਜੀ। ਅਸੀਂ ਤਾਂ ਕਹਿੰਦੇ ਸੀ ਵੀ ਚਲੋ ਉਹ ਰਾਜੀ ਖੁਸ਼ੀ ਰਹਿਣ, ਤੰਦਰੁਸਤੀ ਰਹਿਣ, ਵੀ ਠੀਕ ਰਹਿਣ, ਵੀ ਸਾਡੇ ਨਾਂ ਸਾਡੇ ਸਾਹਨੇਵਾਲ ਦਾ ਨਾਂ ਉਹਨਾਂ ਦੇ ਰਿਕੋਰਡਿੰਗ ਹੀ ਚੱਲਦਾ ਸੀਗਾ ਅਤੇ ਨਾਂ ਉਹਨਾਂ ਦਾ ਵੱਜਦਾ ਸੀਗਾ।
ਬਿਲਕੁਲ। ਅ, ਸੋ ਅ, ਬਿਲਕੁਲ ਗੱਲਬਾਤ ਕੀਤੀ ਹੈ ਅ, ਇਹਨਾਂ ਦੇ ਕੋਲ ਇਸ ਵਕਤ ਇਹ ਘਰ ਨੇ, ਅ, ਪਰ ਇਹ ਘਰ ਦੀਆਂ ਤਸਵੀਰਾਂ ਅੱਜ ਵੀ ਉਹਨਾਂ ਨੇ ਅ, ਜੋ ਸਾਂਭ ਕੇ ਰੱਖੀਆਂ ਨੇ, ਪੁਰਾਣੀਆਂ ਤਸਵੀਰਾਂ, ਅ, ਜਿਸ ਦੇ ਵਿੱਚ ਅ, ਸਾਫ਼ ਤੌਰ ਤੇ ਨਜ਼ਰ ਆ ਰਿਹਾ ਵੈ ਅ, ਕਿ ਧਰਮਿੰਦਰ ਅ, ਜੋ ਜਦੋਂ ਉਹਨਾਂ ਨੇ ਆਪਣੀ ਜਰਨੀ ਦੀ ਸ਼ੁਰੂਆਤ ਕੀਤੀ ਸੀ, ਜਦ ਸ਼ੁਰੂ ਹੋਇਆ ਸੀ ਤੇ ਕਿਸ ਤਰ੍ਹਾਂ ਦਾ ਉਹ ਅ, ਘਰ ਸੀ, ਉਸ ਘਰ ਦੇ ਵਿੱਚ ਅ, ਕਿਸ ਅ, ਕਮਰੇ ਦੇ ਵਿੱਚ ਰਹਿ ਰਹੇ ਸੀ। ਦੇਖ ਸਕਦੇ ਹੋ ਕਿ ਅ, ਕਿ- ਕਿੱਥੋਂ ਉਸ ਸਫ਼ਰ ਦੀ ਸ਼ੁਰੂਆਤ ਹੁੰਦੀ ਹੈ, ਕਿਸ ਜਗ੍ਹਾ ਤੋਂ ਅ, ਸਦੀ ਦਾ ਮਹਾਨਾਇਕ ਅ, ਧਰਮਿੰਦਰ ਜੋ ਬਾਹਰ ਨਿਕਲਦੇ ਨੇ ਇਸ ਘਰ ਤੋਂ, ਅ, ਦਿੱਲੀ ਜਾਂਦੇ ਨੇ। ਹਾਲਾਂਕਿ ਅ, ਜੇਬ ਦੇ ਵਿੱਚ ਬਹੁਤ ਅ, ਸੀਮਿਤ ਪੈਸੇ ਹੁੰਦੇ ਨੇ ਜਦ ਅ, ਸ਼ੁਰੂਆਤ ਹੁੰਦੀ ਵਾ ਉਹਨਾਂ ਦੇ ਇਸ ਅ, ਕਰੀਅਰ ਦੀ, ਤਾਂ ਕਿਸੇ ਨੇ ਵੀ ਸ਼ਾਇਦ ਉਸ ਵੇਲੇ ਨਹੀਂ ਸੋਚਿਆ ਹੋਵੇਗਾ ਕਿ ਇਸ ਅ, ਛੋਟੇ ਜਿਹੇ ਘਰ ਤੋਂ ਨਿਕਲ ਕੇ ਧਰਮਿੰਦਰ ਇਸ ਪੂਰੇ ਭਾਰਤ ਦੇ, ਇਸ ਸੰਸਾਰ ਦੇ ਇੱਕ ਨਾਮੀ ਅ, ਬਣਨਗੇ, ਸਿਤਾਰੇ ਬਣਨਗੇ ਅਤੇ ਅਜਿਹਾ ਸਿਤਾਰਾ ਜੋ ਕਿ ਕੋਈ ਅ, ਦਸ ਸਾਲ, ਵੀਹ ਸਾਲ ਨਹੀਂ, ਲਗਭਗ ਸੱਠ ਸਾਲ ਤੋਂ ਵੱਧ ਸਮਾਂ ਜੋ ਕਿ ਇੰਡਸਟਰੀ ਦੇ ਉੱਤੇ ਅ, ਉਹਨਾਂ ਨੇ ਰਾਜ ਕੀਤਾ। ਇੱਕ ਹਿਸਾਬ ਨਾਲ ਕਹਿ ਸਕਦੇ ਹਾਂ ਕਿ ਉਹਨਾਂ ਦੀ ਅ, ਕੋਈ ਵੀ ਅਜਿਹੀ ਕੋਈ ਫਿਲਮ ਨਹੀਂ ਸੀ ਜੋ ਕਿਸੇ ਨੂੰ ਪਸੰਦ ਨਾ ਆਈ ਹੋਵੇ। ਹਰ ਸਮੇਂ ਅ, ਜੋ ਕਿ ਲੋਕ ਉਹਨਾਂ ਨੂੰ ਯਾਦ ਕਰਦੇ ਸੀ। ਉਹਨਾਂ ਦੀਆਂ ਫਿਲਮਾਂ ਅ, ਕਿਸੇ ਇੱਕ ਉਮਰ ਦੇ ਦਾਇਰੇ ਦੇ ਵਿੱਚ ਨਹੀਂ, ਅ, ਨਵੇਂ ਕਹਿ ਸਕਦੇ ਹਾਂ ਕਿ ਜੈਨਜ਼ੀ ਹੈ ਜੋ, ਉਹਨਾਂ ਨੂੰ ਵੀ ਉਹਨਾਂ ਦੀਆਂ ਫਿਲਮਾਂ ਉਨੀਆਂ ਹੀ ਪਸੰਦ ਸੀ। ਅ, ਬਜ਼ੁਰਗ ਨੇ ਜੋ ਉਹਨਾਂ ਦੇ ਹਮ ਸਫਰ ਸੀ, ਉਹਨਾਂ ਦੇ ਹਮ ਉਮਰ ਸੀ, ਉਹਨਾਂ ਨੂੰ ਵੀ ਉਨੀਆਂ ਹੀ ਪਸੰਦ ਨੇ। ਹਰ ਇੱਕ ਉਮਰ ਦੇ ਵਿੱਚ ਲੋਕ ਉਹਨਾਂ ਦੀਆਂ ਫਿਲਮਾਂ ਨੂੰ ਪਸੰਦ ਕਰਦੇ ਸੀ। ਔਰ ਇਹ ਤਸਵੀਰਾਂ ਜੋ ਕਿ ਅ, ਸਾਹਨੇਵਾਲ ਦੇ ਪੁਰਾਣਾ ਬਾਜ਼ਾਰ ਇਲਾਕੇ ਦੀਆਂ, ਜਿੱਥੇ ਅ, ਧਰਮਿੰਦਰ ਦਾ ਉਹ ਘਰ ਹੈ ਜਿੱਥੋਂ ਉਹਨਾਂ ਦਾ ਜ਼ਿੰਦਗੀ ਦਾ ਸਫ਼ਰ ਸ਼ੁਰੂ ਹੁੰਦਾ। ਵੈਸੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਹੋਰ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ।